ਮੁਰਗਾ ਬਣੇ 'ਚ ਨਾ ਬੇਇੱਜ਼ਤੀ ਜੀ ਹੁੰਦੀ ਆ। ਜਿਸ ਹਿਸਾਬ ਨਾਲ ਮਾਸਟਰ ਨੂੰ ਗੁੱਸਾ ਚੜਿਆ ਹੋਇਆ ਨਾ, ਮੈਨੂੰ ਲੱਗਦਾ ਆਪਣੇ ਦੋ ਦੋ ਆਂਡੇ ਕਢਾ ਕੇ ਹੀ ਛੱਡੂ।
ਜਿਹੜਾ ਟੀਚਰ ਜ਼ਿਆਦਾ ਕੁੱਟਦਾ ਸੀਗਾ, ਉਹਦਾ ਸਭ ਤੋਂ ਪਹਿਲਾਂ ਅਸੀਂ ਕਰਦੇ ਰਹੇ ਵੀ ਬਾਕੀ ਉਹ ਨਰਮ ਹੈ, ਕੋਈ ਗੱਲ ਨਹੀਂ, ਉਹਦਾ ਦੇਖ ਲਾਂਗੇ ਨਾ। ਇਹ ਫਿਲਮ ਜਿਹੜੀ ਹੈ, ਇਹ ਇੱਕ ਸਕੂਲ ਟੀਚਰ ਦੀ ਕਹਾਣੀ ਹੈ।
ਜੀ ਮੈਂ ਤਾਂ ਵੱਡਾ ਹੋ ਕੇ ਆਟੋ ਰਿਕਸ਼ਾ ਚਲਾਉਂਗਾ, ਨਾਲੇ ਪੈਸੇ ਕਮਾਉਂਗਾ, ਨਾਲੇ ਝੂਟੇ ਲਊਂਗਾ।
ਜੇ ਸੁਪਨੇ ਇਹੋ ਜਿਹੇ ਨੇ, ਫਿਰ ਪੜ੍ਹਨ ਦਾ ਤੇ ਪੜ੍ਹਾਉਣ ਦਾ ਕੋਈ ਫਾਇਦਾ ਨਹੀਂ। ਇੱਕ ਪ੍ਰਾਇਮਰੀ ਸਕੂਲ ਟੀਚਰ ਜਿਹੜਾ ਇੱਕ ਪਿੰਡ ਦੇ ਵਿੱਚ ਆਉਂਦਾ ਤੇ ਉਹਨੂੰ ਲੱਗਦਾ ਕਿ ਵੀ ਇਹ ਸਕੂਲ ਦੇ ਵਿੱਚ ਉੱਦਾਂ ਦੀਆਂ ਚੀਜ਼ਾਂ ਨਹੀਂ ਹੋ ਰਹੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ।
ਹੋ ਜੇ ਸਰਕਾਰੀ ਸਕੂਲ 'ਚ ਪੜ੍ਹ ਕੇ ਬੱਚੇ ਅਫਸਰ ਬਣਨ ਲੱਗ ਗਏ ਤੇ ਸਾਡੇ ਖੇਤਾਂ ਦਾ ਕੰਮ, ਸਾਡਾ ਦਿਹਾੜੀ ਦੱਪਾ ਕੌਣ ਕਰੂ?
ਮੈਂ ਵੀ ਸਰਕਾਰੀ ਨੌਕਰੀ ਸਰਕਾਰੀ ਸਕੂਲ 'ਚ ਪੜ੍ਹ ਕੇ ਲਈ ਆ, ਫਿਰ ਇਹਨਾਂ ਦਾ ਕਿਉਂ ਨਹੀਂ ਕੁਝ ਬਣਨਾ? ਫਿਰ ਉਹ ਉਸ ਸਕੂਲ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ, ਉਹਦਾ ਜਿਹੜਾ ਐਨਵਾਇਰਮੈਂਟ ਆ ਉਹਨੂੰ ਥੋੜ੍ਹਾ ਪੋਜ਼ੀਟਿਵ ਕਰਨ ਦੀ ਕੋਸ਼ਿਸ਼ ਕਰਦਾ। ਸੋ ਉਹਦੇ ਲਈ ਉਹਨੂੰ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਸੋ ਕੁਛ ਲੋਕਾਂ ਕੁਛ ਲੋਕਾਂ ਦੇ ਨਾਲ ਮੱਥਾ ਵੀ ਲਾਉਣਾ ਪੈਂਦਾ।
ਲੱਛਣ ਮੈਨੂੰ ਮਾਸਟਰ ਦੇ ਠੀਕ ਨਹੀਂ ਲੱਗਦੇ ਸਰਪੰਚ ਸਾਹਿਬ। ਪਹਿਲਾਂ ਸਕੂਲ ਚੋਂ ਮੱਝਾਂ ਖਲਵਾਤੀਆਂ, ਫਿਰ ਮਿਡ ਡੇ ਮੀਲ, ਤੇ ਹੁਣ ਤਾਂ ਹਾਂ ਸ਼ਿਕਾਇਤ ਕਰਤੀ।
ਬੰਦਾ ਥੋੜਾ ਜਿਹਾ ਤੇਜ਼ ਹੈ, ਬਚ ਕੇ ਰਹੋ ਸਰਪੰਚ ਸਾਹਿਬ।
ਹੱਲ ਤਾਂ ਹੈ।
ਤੇ ਜਦ ਮੇਰੇ ਕੋਲ ਆਉਂਦੇ ਨੇ, ਮੈਨੂੰ ਦੱਸਦੇ ਨੇ, ਮੈਂ ਇੱਕ ਜ਼ਿਲ੍ਹਾ ਸਿੱਖਿਆ ਆਫਿਸਰ ਦਾ ਕਿਰਦਾਰ ਨਿਭਾਇਆ, ਤੇ ਜੇ ਮੈਨੂੰ ਦੱਸਦੇ ਨੇ ਕਿ ਇੱਦਾਂ ਇੱਦਾਂ ਸਕੂਲ 'ਚ ਹੋ ਰਿਹਾ, ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਮਿਲ ਰਹੀਆਂ ਜਿਹਦੇ ਉਹ ਹੱਕਦਾਰ ਨੇ, ਤੇ ਮੈਂ ਕਿੱਦਾਂ ਉਹਨਾਂ ਦੀ ਮਦਦ ਕਰਦੀ ਹਾਂ। ਆਪਣੇ ਵੱਲੋਂ ਸਰਕਾਰ ਦਾ ਇੱਕ ਪੱਖ ਪਲੇ ਕੀਤਾ ਮੈਂ ਕਿ ਜੇ ਸਰਕਾਰ ਨੂੰ ਪਤਾ ਹੋਵੇ ਕਿ ਚੀਜ਼ਾਂ ਗਲਤ ਹੋ ਰਹੀਆਂ ਨੇ ਤੇ ਸਰਕਾਰ ਵੀ ਆਪਣੀ ਪੂਰੀ ਪੂਰੀ ਕੋਸ਼ਿਸ਼ ਕਰਦੀ ਹੈ।
ਬਟ ਸਾਡੇ ਵਾਲੇ ਟਾਈਮ ਦੇ ਵਿੱਚ ਸਾਡੇ ਪੇਰੈਂਟਸ ਜਾ ਕੇ ਕਹਿੰਦੇ ਹੁੰਦੇ ਸੀ ਵੀ ਕੋਈ ਗੱਲ ਨਹੀਂ, ਬੰਦੇ ਦਾ ਪੁੱਤ ਬਣਾ ਦਿਓ ਉਹਨੂੰ, ਤੇ ਉਹ ਹਾਂ ਦੋ ਨਹੀਂ, ਜਦ ਜਿੰਨੀਆਂ ਮਾਰਨੀਆਂ ਉਨੀਆਂ ਮਾਰ ਲਿਓ। ਤੇ ਉਸ ਚੀਜ਼ ਦਾ ਖਮਿਆਜ਼ਾ ਇਹ ਸਾਨੂੰ ਭੁਗਤਣਾ ਪਿਆ ਵੀ ਸਾਨੂੰ ਕੁੱਟ ਬਹੁਤ ਪੈਂਦੀ ਰਹੀ ਹੈ ਨਾ। ਮਾਪੇ ਸੋਚਦੇ ਕਿ ਮੁੰਡਾ ਸਾਡਾ ਕਰਦਾ ਪੜ੍ਹਾਈਆਂ, ਮੁੰਡੇ ਹਾਣ ਦੀ ਕੁੜੀ ਦੇ ਨਾਲ ਅੱਖੀਆਂ ਲੜਾਈਆਂ, ਐਸਾ ਬਿੱਲੋ ਦੀਆਂ ਐਸਾ ਬਿੱਲੋ ਦੀਆਂ ਅੱਖੀਆਂ ਦੀ ਜੇਲ੍ਹ ਹੋ ਗਿਆ। ਕੁੜੀ ਕਦੋਂ ਦੀਆਂ ਕਰ ਗਈ ਪੜ੍ਹਾਈਆਂ ਪੂਰੀਆਂ ਤੇ ਮੁੰਡਾ ਐਤਕੀ ਵੀ ਬੀਏ ਵਿੱਚੋਂ ਫੇਲ ਹੋ ਗਿਆ। ਕਦੋਂ ਦੀਆਂ ਕਰ ਗਈ ਪੜ੍ਹਾਈਆਂ ਪੂਰੀਆਂ ਤੇ ਮੁੰਡਾ ਐਤਕੀ ਵੀ ਬੀਏ ਵਿੱਚੋਂ ਫੇਲ ਹੋ ਗਿਆ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਕਹਿੰਦੇ ਨੇ ਜੇ ਇੱਕ ਵਾਰ ਕੋਈ ਇਨਸਾਨ ਪਿੰਡ ਰਹਿ ਆਇਆ ਹੋਵੇ, ਉਹਦੇ ਦਿਲ ਦਿਮਾਗ 'ਚੋਂ ਕਦੇ ਵੀ ਪਿੰਡ ਦੀਆਂ ਯਾਦਾਂ ਨਹੀਂ ਜਾਂਦੀਆਂ। ਸੋ ਪਿੰਡ ਵਾਲੀ ਰੌਣਕ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਆ ਰਹੇ ਨੇ Preet Harpal ਐਂਡ ਹਰਸਿਮਰਨ ਓਬਰਾਏ ਜੀ, ਪਿੰਡ ਵਾਲਾ ਸਕੂਲ ਲੈ ਕੇ। ਜੀ ਹਾਂ, ਸਭ ਤੋਂ ਪਹਿਲਾਂ ਤਾਂ ਫਿਲਮ ਬਾਰੇ ਦੱਸੋ, ਕਿਸ ਤਰੀਕੇ ਦੀ ਕਹਾਣੀ ਹੈ ਪਿੰਡ ਵਾਲਾ ਸਕੂਲ?
ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਇਸ ਚੈਨਲ ਨੂੰ ਦੇਖ ਰਹੇ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇਹ ਫਿਲਮ ਜਿਹੜੀ ਹੈ, ਇਹ ਇੱਕ ਸਕੂਲ ਟੀਚਰ ਦੀ ਕਹਾਣੀ ਹੈ। ਸੋ ਇੱਕ ਪ੍ਰਾਇਮਰੀ ਸਕੂਲ ਟੀਚਰ ਜਿਹੜਾ ਇੱਕ ਪਿੰਡ ਦੇ ਵਿੱਚ ਆਉਂਦਾ ਤੇ ਉਹਨੂੰ ਲੱਗਦਾ ਕਿ ਵੀ ਇਹ ਸਕੂਲ ਦੇ ਵਿੱਚ ਉੱਦਾਂ ਦੀਆਂ ਚੀਜ਼ਾਂ ਨਹੀਂ ਹੋ ਰਹੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ।
ਜੀ।
ਸੋ ਫਿਰ ਉਹ ਉਸ ਸਕੂਲ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ, ਉਹਦਾ ਜਿਹੜਾ ਐਨਵਾਇਰਮੈਂਟ ਆ ਉਹਨੂੰ ਥੋੜ੍ਹਾ ਪੋਜ਼ੀਟਿਵ ਕਰਨ ਦੀ ਕੋਸ਼ਿਸ਼ ਕਰਦਾ। ਸੋ ਉਹਦੇ ਲਈ ਉਹਨੂੰ ਥੋੜ੍ਹੀਆਂ ਬਹੁਤੀਆਂ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਸੋ ਕੁਛ ਲੋਕਾਂ ਕੁਛ ਲੋਕਾਂ ਦੇ ਨਾਲ ਮੱਥਾ ਵੀ ਲਾਉਣਾ ਪੈਂਦਾ। ਸੋ ਫਿਰ ਅਖੀਰ ਉਹਦੀ ਜਿੱਤ ਹੁੰਦੀ ਹੈ। ਸੋ ਇਹ ਇੱਦਾਂ ਦੀ ਕਹਾਣੀ ਹੈ।
ਸੋ ਮੈਮ, ਤੁਹਾਡਾ ਕਿਸ ਤਰੀਕੇ ਦਾ ਕਿਰਦਾਰ ਹੈ ਇਸ ਫਿਲਮ ਦੇ ਵਿੱਚ?
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੋ ਵੀ ਇਹ ਚੈਨਲ ਦੇਖ ਰਹੇ ਨੇ। ਤੇ ਜੇ ਮੈਂ ਆਪਣੇ ਕਿਰਦਾਰ ਬਾਰੇ ਗੱਲ ਕਰਾਂ ਤੇ ਜਿੱਦਾਂ ਸਰ ਇੱਕ ਅਧਿਆਪਕ ਦਾ ਕਿਰਦਾਰ ਨਿਭਾ ਰਹੇ ਨੇ ਜੋ ਸਕੂਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਪ੍ਰਾਇਮਰੀ ਸਕੂਲਾਂ 'ਚ ਜੋ ਸੁਵਿਧਾਵਾਂ ਨਹੀਂ ਨੇ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਬੱਚਿਆਂ ਨੂੰ। ਤੇ ਜਦ ਮੇਰੇ ਕੋਲ ਆਉਂਦੇ ਨੇ, ਮੈਨੂੰ ਦੱਸਦੇ ਨੇ, ਮੈਂ ਇੱਕ ਜ਼ਿਲ੍ਹਾ ਸਿੱਖਿਆ ਆਫਿਸਰ ਦਾ ਕਿਰਦਾਰ ਨਿਭਾਇਆ, ਤੇ ਜੇ ਮੈਨੂੰ ਦੱਸਦੇ ਨੇ ਕਿ ਇੱਦਾਂ ਇੱਦਾਂ ਸਕੂਲ 'ਚ ਹੋ ਰਿਹਾ, ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਮਿਲ ਰਹੀਆਂ ਜਿਹਦੇ ਉਹ ਹੱਕਦਾਰ ਨੇ, ਤੇ ਮੈਂ ਕਿੱਦਾਂ ਉਹਨਾਂ ਦੀ ਮਦਦ ਕਰਦੀ ਹਾਂ।
ਹੱਕਦਾਰ।
ਆਪਣੇ ਵੱਲੋਂ ਸਰਕਾਰ ਦਾ ਇੱਕ ਪੱਖ ਪਲੇ ਕੀਤਾ ਮੈਂ ਕਿ ਜੇ ਸਰਕਾਰ ਨੂੰ ਪਤਾ ਹੋਵੇ ਕਿ ਚੀਜ਼ਾਂ ਗਲਤ ਹੋ ਰਹੀਆਂ ਨੇ ਤੇ ਸਰਕਾਰ ਵੀ ਆਪਣੀ ਪੂਰੀ ਪੂਰੀ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਨੂੰ ਉਹ ਸਭ ਸਹੂਲਤਾਂ, ਉਹ ਸਭ ਕੁਝ ਮਿਲੇ ਜਿਹਦੇ ਉਹ ਹੱਕਦਾਰ ਨੇ, ਕਿਉਂਕਿ ਮੈਨੂੰ ਲੱਗਦਾ ਕਿ ਐਜੂਕੇਸ਼ਨ ਜੋ ਹੈ ਉਹ ਸਾਡੇ ਦੇਸ਼ ਦੇ ਬੱਚਿਆਂ ਲਈ ਬਹੁਤ ਇੰਪੋਰਟੈਂਟ ਹੈ, ਇੱਕ ਬੈਕਬੋਨ ਹੈ ਸਾਡੇ ਦੇਸ਼ ਲਈ।
ਬਹੁਤ ਬਹੁਤ ਇੰਪੋਰਟੈਂਟ।
ਜੇ ਉਹ ਬੱਚਿਆਂ ਨੂੰ ਸਹੀ ਮਿਲੂਗੀ ਤਾਂ ਸਾਡਾ ਦੇਸ਼ ਜ਼ਰੂਰ ਅੱਗੇ ਵਧੂਗਾ।
ਬਿਲਕੁਲ। ਅਕਸਰ ਹੁੰਦਾ ਨਾ, ਜਦੋਂ ਵੀ ਆਪਾਂ ਛੋਟੇ ਹੁੰਨੇ ਆ, ਸੋਚਦੇ ਹੁੰਨੇ ਆ ਟੀਚਰ ਬਣਨਾ, ਕਿ ਸਾਡੀਆਂ ਟੀਚਰਾਂ ਨੇ ਸਾਨੂੰ ਕੁੱਟਿਆ, ਅਸੀਂ ਵੀ ਕੁੱਟਣਾ ਵੱਡੇ ਹੋ ਕੇ। ਆਈ ਮੈਂ ਤਾਂ ਸੋਚਦੀ ਹੁੰਦੀ ਸੀ, ਮੈਨੂੰ ਟੀਚਰ ਜੇ ਝਿੜਕ ਵੀ ਲਾਉਂਦੇ ਸੀ, ਮੈਂ ਸੀ ਨਹੀਂ, ਮੈਂ ਵੀ ਵੱਡੇ ਹੋ ਕੇ ਨਿਆਣਿਆਂ ਨੂੰ ਝਿੜਕਿਆ ਕਰਨਾ। ਐਦਾਂ ਦਾ ਕੁਝ ਸੀਗਾ ਤੁਹਾਡੇ ਦੇ ਵਿੱਚ? ਸਰ ਲੱਗ ਰਿਹਾ
ਨਹੀਂ, ਬਿਲਕੁਲ ਬਿਲਕੁਲ ਵੀ ਨਹੀਂ, ਕਿਉਂਕਿ ਮੈਂ ਤਾਂ ਜਿਵੇਂ ਜਿਹੜੇ ਸਕੂਲਾਂ 'ਚ ਅਸੀਂ ਪੜ੍ਹੇ ਹਾਂ, ਸੋ ਹੁਣ ਤਾਂ ਖੈਰ ਪੇਰੈਂਟਸ ਵੀ ਬੜੇ ਸਤਰਕ ਹੋ ਗਏ ਆ ਵੀ ਉਹਨਾਂ ਦੇ ਬੱਚੇ ਉਹਨਾਂ ਦੇ ਬੱਚਿਆਂ ਨੂੰ ਕੋਈ ਵੀ ਟੀਚਰ ਕੁਛ ਕਹਿੰਦਾ ਤਾਂ ਉਹ ਪ੍ਰੋਪਰ ਜਾ ਕੇ ਟੀਚਰ ਦੇ ਦੁਆਲੇ ਹੋ ਜਾਂਦੇ ਨੇ ਨਾ।
ਜੀ, ਬਹੁਤ ਸਤਰਕ ਹੋ ਗਏ। ਹਾਂਜੀ।
ਬਟ ਸਾਡੇ ਵਾਲੇ ਟਾਈਮ ਦੇ ਵਿੱਚ ਸਾਡੇ ਪੇਰੈਂਟਸ ਜਾ ਕੇ ਕਹਿੰਦੇ ਹੁੰਦੇ ਸੀ ਵੀ ਕੋਈ ਗੱਲ ਨਹੀਂ, ਬੰਦੇ ਦਾ ਪੁੱਤ ਬਣਾ ਦਿਓ ਉਹਨੂੰ।
ਹੂੰ।
ਅਤੇ ਉਹ ਹਾਂ, ਦੋ ਨਹੀਂ, ਜਦ ਜਿੰਨੀਆਂ ਮਾਰਨੀਆਂ ਉਨੀਆਂ ਮਾਰ ਲਿਓ।
ਜੇ ਗਲਤੀ ਇੱਕ ਕਰੋ, ਦੋ ਮਾਰਿਓ।
ਅਤੇ ਉਸ ਚੀਜ਼ ਦਾ ਖਮਿਆਜਾ ਇਹ ਸਾਨੂੰ ਭੁਗਤਣਾ ਪਿਆ ਵੀ ਸਾਨੂੰ ਕੁੱਟ ਬਹੁਤ ਪੈਂਦੀ ਰਹੀ ਹੈ ਨਾ।
ਜੀ। ਹਾਂਜੀ।
ਅਤੇ ਠੀਕ ਹੈ, ਮਤਲਬ ਮੈਨੂੰ ਲੱਗਦਾ ਵੀ ਜਿਹੜਾ ਨਾ ਕੰਮ ਪਿਆਰ ਨਾਲ ਨਹੀਂ ਹੁੰਦਾ, ਉਹ ਕਈ ਵਾਰੀ ਡਰ ਨਾਲ ਹੋ ਜਾਂਦਾ ਹੈ।
ਡਰ ਨਾ ਪੈਂਦਾ, ਹਾਂਜੀ।
ਅਤੇ ਜਦੋਂ ਸਾਨੂੰ ਦੋ ਮਹੀਨੇ ਦੀਆਂ ਛੁੱਟੀਆਂ ਪੈਂਦੀਆਂ ਸੀਗੀਆਂ ਪਿੰਡਾਂ ਦੇ ਵਿੱਚ, ਤਾਂ ਉਹ ਮਤਲਬ ਉਹ ਪਤਾ ਨਹੀਂ ਕਿਹੜੇ ਮੂਡ 'ਚ ਦੇ ਛੱਡਦੇ ਹੁੰਦੇ ਸੀ ਹੋਮਵਰਕ ਸਾਨੂੰ, ਅਤੇ ਮਤਲਬ ਉਹ ਪੰਦਰਾਂ ਵੀਹ ਦਿਨ ਤਾਂ ਸਾਡੇ ਨਿਕਲ ਜਾਂਦੇ ਸੀਗੇ ਉਹ, ਹਾਂ, ਹੋਮਵਰਕ 'ਚ ਨਿਕਲ ਜਾਂਦੇ ਸੀ।
ਹਾਂਜੀ, ਸਹੀ ਗੱਲ ਹੈ। ਹੋਮਵਰਕ 'ਚ ਨਿਕਲ ਜਾਂਦੇ।
ਬਰਡਨ ਬਹੁਤ ਹੁੰਦਾ ਸੀ।
ਬਿਲਕੁਲ।
ਜਿਹੜਾ ਟੀਚਰ ਜ਼ਿਆਦਾ ਕੁੱਟਦਾ ਸੀਗਾ, ਉਹਦਾ ਸਭ ਤੋਂ ਪਹਿਲਾਂ ਅਸੀਂ ਕਰਦੇ ਰਹੇ ਵੀ ਬਾਕੀ ਉਹ ਨਰਮ ਹੈ, ਕੋਈ ਗੱਲ ਨਹੀਂ, ਉਹਦਾ ਦੇਖ ਲਾਂਗੇ ਨਾ।
ਪਹਿਲਾ ਕੰਮ, ਬਿਲਕੁਲ। ਹਾਂ, ਉਹਦਾ ਦੇਖ ਲਾਂਗੇ।
ਅਤੇ ਬਸ ਮੈਨੂੰ ਇਹ ਹੈ ਵੀ ਇੱਕ ਚੰਗਾ ਜਿਹੜਾ ਕਿਰਦਾਰ ਹੁੰਦਾ ਕਿਸੇ ਵੀ ਸਮਾਜ ਦੇ ਵਿੱਚ, ਚਾਹੇ ਉਹ ਟੀਚਰ ਹੋਵੇ, ਚਾਹੇ ਕੋਈ ਪਿੰਡ ਦਾ ਸਰਪੰਚ ਹੋਵੇ, ਕੋਈ ਕੋਈ ਵੀ ਮੋਹਤਬਾਰ ਹੋਵੇ, ਉਹਨੂੰ ਅਡੋਪਟ ਜ਼ਰੂਰ ਕਰਨਾ ਚਾਹੀਦਾ। ਸੋ ਮੈਨੂੰ ਲੱਗਦਾ ਵੀ ਮੈਂ ਸ਼ੁਰੂ ਤੋਂ ਹੀ ਮੇਰੀ ਇੱਕ ਸੋਚ ਰਹੀ ਹੈ ਕਿ ਵੀ ਮੈਨੂੰ ਚੰਗੇ ਲੋਕ ਅਟਰੈਕਟ ਕਰਦੇ ਰਹੇ ਨੇ ਹਮੇਸ਼ਾ।
ਬਿਲਕੁਲ ਜੀ। ਜੀ।
ਸੋ ਮੈਂ ਮਤਲਬ ਜੇ ਟੀਚਰ ਵੀ ਕਦੀ ਸੋਚਿਆ ਹੋਵੇ ਬਣਨ ਦਾ, ਤਾਂ ਮੈਨੂੰ ਲੱਗਦਾ ਵੀ ਮੈਂ ਇੱਦਾਂ ਦਾ ਟੀਚਰ ਬਣਨਾ ਚਾਹੁੰਦਾ ਸੀ ਜਿੱਦਾਂ ਦਾ ਮੈਂ ਕਿਰਦਾਰ ਪਲੇਅ ਕੀਤਾ।
ਹੂੰ। ਓਕੇ। ਸੋ ਸਭ ਤੋਂ ਡਿਫਿਕਲਟ ਕੀ ਰਿਹਾ ਤੁਹਾਡੇ ਲਈ ਇਸ ਫਿਲਮ ਦੌਰਾਨ?
I think difficult ਕੁਛ ਨਹੀਂ ਸੀਗੇ, because ਸਾਡਾ ਟੌਪਿਕ ਹੀ ਇੰਨਾ ਸੋਹਣਾ ਸੀਗਾ, ਇੰਨਾ ਕੰਫਰਟੇਬਲ ਸੀਗੇ ਅਸੀਂ ਸ਼ੂਟ ਕਰਦੇ ਹੋਏ। ਤਾਜ ਸਰ ਨੇ ਸਾਨੂੰ ਪੂਰੀ ਕਹਾਣੀ ਸਮਝਾ ਦਿੱਤੀ ਸੀਗੀ ਪਹਿਲਾਂ ਹੀ ਕਿ ਕਿੱਦਾਂ ਆਪਾਂ ਸ਼ੂਟ ਕਰਾਂਗੇ। ਆਪਾਂ I think ਬਹੁਤ ਅ, ਜ਼ਿਆਦਾ ਲੰਬਾ ਸਕੇਡਿਊਲ ਵੀ ਨਹੀਂ ਸੀਗਾ, ਸਾਰੇ ਸੀਨਸ ਵੈਲ ਸੈੱਟ ਸੀਗੇ ਪਹਿਲੇ। ਸਾਨੂੰ ਪਤਾ ਹੁੰਦਾ ਸੀਗਾ ਸੈੱਟ 'ਤੇ ਆ ਕੇ ਅਸੀਂ ਕੀ ਪਰਫੋਰਮ ਕਰਨਾ। ਪਹਿਲਾਂ ਅਸੀਂ ਪ੍ਰੈਕਟਿਸ ਕਰ ਲੈਂਦੇ ਸੀਨਸ ਦੀ, ਡਾਇਲੋਗ ਬੋਲ ਲੈਂਦੇ ਸੀਗੇ, ਤਾਂ ਬਹੁਤ ਈਜ਼ੀਲੀ ਐਂਡ ਬਹੁਤ ਕੰਫਰਟੇਬਲੀ ਸਾਰਾ ਸ਼ੂਟ ਹੋ ਗਿਆ।
ਸਰ, ਜਿਵੇਂ ਗੱਲ ਕਰ ਰਹੇ ਹਾਂ ਆਪਾਂ ਹਨਾ, ਆਉਣ ਵਾਲੇ ਟਾਈਮ ਦੇ ਵਿੱਚ ਸਭ ਕੁਝ ਚੇਂਜ ਹੋ ਰਿਹਾ। ਹੁਣ ਜਿਹੜੇ ਐਕਟਰ ਨੇ, ਗਾਇਕ ਨੇ, ਸਾਰੇ ਬਣ ਰਹੇ ਆ, ਤਾਂ ਹੁਣ ਪੋਲੀਟੀਸ਼ੀਅਨ ਵੀ ਬਣ ਰਹੇ ਨੇ। ਹੁਣ ਤੁਹਾਡੇ ਦੋਸਤ ਨੇ ਕਰਮਜੀਤ ਅਨਮੋਲ ਜੀ, ਹੁਣ ਇਲੈਕਸ਼ਨਸ ਦੇ ਵਿੱਚ ਜਾ ਰਹੇ ਨੇ, ਚੋਣਾਂ ਲੜਨ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਬੈਸਟ ਵਿਸ਼ਿਜ਼ ਕਹੂੰਗਾ ਉਹਨਾਂ ਨੂੰ ਕਿ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਅਤੇ ਸੈਕਿੰਡ, ਮੈਨੂੰ ਲੱਗਦਾ ਵੀ ਜਿਹੜੇ ਅਸੀਂ ਵੀ ਸਾਰੇ ਲੋਕ ਕਲਾਕਾਰ ਲੋਕ ਹਾਂ, ਜਿਹੜੇ ਅਸੀਂ ਵੀ ਇਸੇ ਸਮਾਜ ਦਾ ਹਿੱਸਾ ਹਾਂ, ਸਾਨੂੰ ਵੀ ਇਸ ਸਮਾਜ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਜਾਂ ਕਿਹੜੀਆਂ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ, ਉਹ ਸਾਨੂੰ ਸਾਰਾ ਪਤਾ ਹੈ। ਤਾਂ ਫਿਰ ਜਦੋਂ ਜਦੋਂ ਇੱਕ ਸਮੇਂ ਦੇ ਹਿਸਾਬ ਨਾਲ ਬੰਦਾ ਸੋਚਦਾ ਕਿ ਯਾਰ ਹੁਣ ਮੈਂ ਵੈਲ ਸੈਟਲ ਹਾਂ, ਹੁਣ ਮੈਂ ਲੋਕਾਂ ਲਈ, ਆਪਣੇ ਲੋਕਾਂ ਲਈ ਵੀ ਕੁਛ ਕਰਾਂ, ਮੈਂ ਆਪਣੇ ਸਮਾਜ ਲਈ ਵੀ ਕੁਛ ਕਰਾਂ, ਅਤੇ ਫਿਰ ਕੋਈ ਚੰਗੀ ਫਿਲਮ ਬਣਾਉਣਾ ਸਟਾਰਟ ਕਰ ਦਿੰਦਾ, ਕੋਈ ਚੰਗੇ ਗਾਣੇ ਗਾਉਣੇ ਸਟਾਰਟ ਕਰ ਦਿੰਦਾ, ਕੋਈ ਪੋਲੀਟੀਸ਼ਨ ਬਣ ਜਾਂਦਾ ਕਿ ਯਾਰ ਵੀ ਮੇਰੇ ਪਾਵਰ ਆਊਗੀ ਅਤੇ ਮੈਂ ਉਹ ਸਾਰੀਆਂ ਚੀਜ਼ਾਂ ਕਰ ਸਕਦਾ ਜਿਹੜੀਆਂ ਮੈਨੂੰ ਅੱਜ ਮੈਨੂੰ ਕਿਸੇ ਨੂੰ ਕਹਿਣੀਆਂ ਪੈਂਦੀਆਂ।
ਹੁਣ ਆਪਾਂ ਗੱਲਾਂ ਤਾਂ ਬਹੁਤ ਕਰ ਲਈਆਂ, ਇੱਕ ਗਾਣਾ ਹੋ ਜਾਵੇ। ਮੈਂ ਸੋਚ ਰਹੀ ਹਾਂ ਕੁਝ ਮਿਸਿੰਗ ਆ, ਗਾਣਾ ਮਿਸਿੰਗ ਆ ਸਭ ਤੋਂ ਜ਼ਿਆਦਾ।
ਹਾਂ, ਸਿਮਰਨ ਹੋਣਾ ਦਾ ਇੱਕ ਗਾਣਾ ਫੇਵਰੇਟ ਹੈ, ਮੈਨੂੰ ਵੀ ਹੁਣੀ ਪਤਾ ਲੱਗਾ ਇੰਟਰਵਿਊ ਦੇ ਵਿੱਚ, ਅਤੇ ਉਹ ਮੈਂ ਕਰਦਾ।
ਅੱਛਾ ਅੱਛਾ ਜੀ।
ਮਾਪੇ ਸੋਚਦੇ ਕਿ ਮੁੰਡਾ ਸਾਡਾ ਕਰਦਾ ਪੜ੍ਹਾਈਆਂ, ਮੁੰਡੇ ਹਾਣ ਦੀ ਕੁੜੀ ਦੇ ਨਾਲ ਅੱਖੀਆਂ ਲੜਾਈਆਂ, ਐਸਾ ਬਿੱਲੋ ਦੀਆਂ ਐਸਾ ਬਿੱਲੋ ਦੀਆਂ ਅੱਖੀਆਂ ਦੀ ਜੇਲ੍ਹ ਹੋ ਗਿਆ। ਕੁੜੀ ਕਦੋਂ ਦੀਆਂ ਕਰ ਗਈ ਪੜ੍ਹਾਈਆਂ ਪੂਰੀਆਂ ਤੇ ਮੁੰਡਾ ਐਤਕੀ ਵੀ ਬੀਏ ਵਿੱਚੋਂ ਫੇਲ ਹੋ ਗਿਆ। ਕਦੋਂ ਦੀਆਂ ਕਰ ਗਈ ਪੜ੍ਹਾਈਆਂ ਪੂਰੀਆਂ ਤੇ ਮੁੰਡਾ ਐਤਕੀ ਵੀ ਬੀਏ ਵਿੱਚੋਂ ਫੇਲ ਹੋ ਗਿਆ। ਉੱਦਾਂ ਤੇ ਅਸੀਂ ਮਾਸਟਰ ਬਣੇ ਨਹੀਂ, ਫਿਰ ਫਿਲਮ 'ਚ ਤੇ ਬਣ ਹੀ ਗਏ ਨਾ।
ਬਿਲਕੁਲ। ਤੇ ਮੈਨੂੰ ਤੁਹਾਡਾ ਨਾ ਹਮੇਸ਼ਾ ਹੋ ਜਦੋਂ ਵੀ ਕੋਈ ਬਲੈਕ ਡਰੈਸ ਪਾਵਾਂ, ਇੱਕੋ ਹੀ ਗਾਣਾ ਆਉਂਦਾ, ਬਲੈਕ ਸੂਟ ਹੋਇਆ ਤੈਨੂੰ ban, that is amazing Song, ਉਹਦੀਆਂ ਦੋ ਲਾਈਨਾਂ ਜ਼ਰੂਰ ਹੋ ਜਾਣ।
ਹਾਂਜੀ। ਹੂੰ ਔਰ ਤੁਸੀਂ ਇੱਕ ਜ਼ਿੰਮੇਵਾਰ ਅਧਿਆਪਕ ਤੋਂ ਕੀ ਸੁਣ ਰਹੇ ਹੋ?
ਅਸੀਂ ਜ਼ਿੰਮੇਵਾਰ ਅਧਿਆਪਕ ਨੂੰ ਜਰਾ ਬਾਹਰ ਲੈ ਕੇ ਆ ਰਹੇ ਹਾਂ ਕਿ ਅਸਲੀ ਆਪਣਾ ਰੁਤਬਾ ਪਹਿਚਾਨੋ। ਟੀਚਰ ਬਥੇਰੇ ਨੇ, ਗਾਇਕ Preet Harpal ਸਾਡੇ ਕੋਲ ਇੱਕੋ ਹੀ ਹੈ ਜੀ।
ਕਰੈਕਟਰ ਤੋਂ ਬਾਹਰ ਆਈਏ ਨਾ। ਉਹ ਸੀਗਾ, ਹੂੰ ਓ ਕੁੜੀ ਤੂੰ ਕੁਵਾਰੀ, ਨੀਰੀ ਰੂਪ ਦੀ ਪਟਾਰੀ, ਤੇਰੇ ਨਾਲ ਲਾਉਣੀ ਯਾਰੀ, ਨਹੀਂ ਉਹ ਕਾਤਲਾਂ ਤੋਂ ਘੱਟ ਤੇਰੇ ਨੈਣ, ਕਾਤਲਾਂ ਤੋਂ ਘੱਟ ਤੇਰੇ ਨੈਣ, ਤਾਈਓ ਬਲੈਕ ਸੂਟ ਹੋਇਆ ਤੈਨੂੰ ਬੈਨ, ਤਾਈਓ ਕਾਲਾ ਸੂਟ ਹੋਇਆ ਤੈਨੂੰ ਬੈਨ।
ਨਹੀਂ, ਵਾਓ, ਅਮੇਜ਼ਿੰਗ। ਮੈਮ, ਤੁਸੀਂ ਵੀ ਗਾ ਲੈਂਦੇ ਹੋ?
ਨਹੀਂ ਨਹੀਂ, ਸਾਡੇ ਬਸ ਸਾਡੇ ਕੋਲ ਇੱਕੋ ਹੀ ਸਾਡੇ ਬਹੁਤ ਵਧੀਆ ਸਿੰਗਰ ਨੇ।
ਇਹ ਗਾ ਕੇ ਕੋਸ਼ਿਸ਼ ਤਾਂ ਕਰੋ। ਨਾ ਇਹ ਯਾਰ, ਅਸੀਂ ਹਰ ਇੱਕ ਨੂੰ ਗਵਾਈਦਾ, ਜਿਹੜਾ ਹੁਣ ਸਿੰਗਰ ਦੇ ਨਾਲ ਫਿਲਮ ਕਰ ਰਿਹਾ ਉਹਨੂੰ ਤਾਂ ਗਾਣਾ ਪੈਣਾ ਹੀ ਹੁੰਦਾ।
ਸਾਡੀ ਆਡੀਅੰਸ ਭੱਜ ਜਾਣੀ ਹੈ ਰਹਿਣ ਤੋਂ।
ਨਹੀਂ ਨਹੀਂ ਭੱਜਦੀ, ਨਹੀਂ ਭੱਜਦੀ।
ਦੋਵੇਂ ਦੋਵੇਂ ਠੀਕ ਨੇ।
ਆ ਦੇਖਿਆ, ਲਓ ਜੀ, ਹੁਣ ਫਿਰ ਕੁਝ ਵੀ ਹੋ ਜੇ, ਕੁਝ ਵੀ ਜੋ ਤੁਹਾਡਾ ਪਸੰਦੀਦਾਰ, ਫਿਰ ਕੋਈ ਸ਼ਾਇਰੀ ਸੁਣਾ ਦਿਓ। ਚਲੋ ਸ਼ਾਇਰੀ ਤਾਂ ਠੀਕ ਹੈ।
ਸ਼ਾਇਰੀ ਨਹੀਂ, ਮੈਂ ਇੱਕ ਐਕਚੁਅਲੀ ਰੀਸੈਂਟਲੀ ਇੱਕ ਬੁੱਕ ਪੜ੍ਹ ਰਹੀ ਸੀਗੀ, The Courage to Be Disliked, ਤੇ ਉਹਦੇ ਅੰਦਰ ਮੈਂ ਇੱਕ ਚੀਜ਼ ਪੜ੍ਹੀ ਕਿ ਕਈ ਵਾਰੀ ਨਾ ਅਸੀਂ ਬਹੁਤ ਜ਼ਿਆਦਾ ਇੱਦਾਂ ਸੋਚ ਲੈਂਦੇ ਹਾਂ ਕਿ ਕੋਈ ਸਾਨੂੰ ਪਸੰਦ ਨਹੀਂ ਕਰ ਰਿਹਾ, ਉਸ ਚੀਜ਼ਾਂ ਨਾਲ ਬਹੁਤ ਇਫੈਕਟ ਹੋ ਜਾਂਦੇ ਆ, ਖਾਸ ਕਰਕੇ ਆਰਟਿਸਟ ਜੇ ਅਸੀਂ ਹੁੰਦੇ ਆ ਨਾ, ਆਪਾਂ ਸੋਚਦੇ ਹਾਂ ਕਿ ਅਸੀਂ ਆਡੀਅੰਸ ਲਈ ਪਰਫੋਰਮ ਕਰਨਾ ਹੈ, ਹਾਂਜੀ, ਅਤੇ ਸੋਸ਼ਲ ਮੀਡੀਆ ਕਰਕੇ ਬਹੁਤ ਚੀਜ਼ਾਂ ਨਾਲ ਅਸੀਂ ਇਫੈਕਟ ਹੁੰਦੇ ਹਾਂ।
okay. ਬਿਲਕੁਲ। ਹੂੰ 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 ਬਿਲਕੁਲ ਜੀ। ਕਮੈਂਟਸ ਅੱਜ ਕੱਲ, ਹਾਂ ਬਿਲਕੁਲ ਜੀ।
ਅਤੇ ਉਹ ਬੁੱਕ ਦੇ ਅੰਦਰ ਆਹੀ ਸੀਗਾ ਵੀ ਅਸੀਂ ਜੇ ਕੋਨਫੀਡੈਂਟ ਆ ਨਾ, ਸਾਨੂੰ ਆਪਣੇ ਆਸ-ਪਾਸ ਦੀ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈ ਰਿਹਾ, ਭਾਵੇਂ ਉਹ ਆਰਟਿਸਟ ਹੋਵੇ, ਭਾਵੇਂ ਨੋਰਮਲ ਇਨਸਾਨ ਹੋਵੇ, ਅਤੇ ਉਹ ਹਿੰਮਤ ਜੇ ਸਾਡੇ ਕੋਲ ਹੈ ਨਾ ਵੀ ਜੇ ਸਾਨੂੰ ਕੋਈ ਪਸੰਦ ਵੀ ਨਹੀਂ ਕਰ ਰਿਹਾ, ਅਸੀਂ ਫਿਰ ਵੀ ਆਪਣਾ ਜੋ ਕੰਮ ਕਰਨਾ ਲਾਈਫ 'ਚ ਕਰੀ ਜਾ ਰਹੇ ਹਾਂ, ਅਤੇ I think ਉਸ ਤੋਂ ਵੱਡਾ ਸਕਸੈਸ ਨਹੀਂ ਹੋ ਸਕਦਾ ਲਾਈਫ ਵਿੱਚ।
ਕੁਛ ਨਹੀਂ ਹੈ, ਬਿਲਕੁਲ ਜੀ, ਬਿਲਕੁਲ।
ਅਤੇ ਬਸ ਮੈਂ ਆਹੀ ਕੋਸ਼ਿਸ਼ ਕਰਦੀ ਹਾਂ ਕਿ ਕੁਛ ਵੀ ਜੇ ਨੈਗੇਟਿਵਿਟੀ ਹੈ ਸਾਡੇ ਆਸ-ਪਾਸ ਤਾਂ ਉਹਦੇ ਤੋਂ ਮੈਂ ਬਿਲਕੁਲ ਇਫੈਕਟ ਨਾ ਹੋਵਾਂ, Because ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਅਗਰ ਨੋਰਮਲ ਚੰਗਾ ਕੰਮ ਵੀ ਕਰ ਰਹੇ ਨਾ, ਪਰ ਲੋਕੀ ਸਾਨੂੰ ਮਾੜਾ ਹੀ ਕਹਿਣਗੇ, ਅਤੇ ਕੁਛ तो लोग कहेंगे, लोगों का काम है कहना।
ਬਿਲਕੁਲ। ਮਾੜਾ ਹੀ ਕਹਿੰਦੇ ਨੇ, ਲੋਗੋਂ ਦਾ ਕੰਮ ਹੈ ਕਹਿਣਾ।
ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਚੀਜ਼ਾਂ ਉਹਨਾਂ ਚੀਜ਼ਾਂ ਤੋਂ ਇਫੈਕਟ ਨਾ ਹੋਈਏ ਅਤੇ ਜੋ ਅਸੀਂ ਕੰਮ ਕਰ ਰਹੇ ਹਾਂ ਪੂਰੀ ਮਿਹਨਤ ਅਤੇ ਸ਼ਿੱਦਤ ਨਾਲ ਕਰਦੇ ਰਹੀਏ।
ਮੈਮ ਨੇ ਸਾਰਾ ਕੁਝ ਘੁਮਾ ਕੇ ਇੱਕ ਸ਼ਾਇਰ ਬੋਲਤਾ, ਸ਼ੇਰ ਬੋਲਤਾ ਕਿ ਕੁਝ ਤਾਂ ਲੋਕ ਕਹੇਂਗੇ, ਲੋਗੋਂ ਕਾ ਕੰਮ ਹੈ ਕਹਿਣਾ। ਬਸ ਹੁਣ ਅਸੀਂ ਗਾਣਾ ਜਾਂ ਕੁਝ ਤਾਂ ਸੁਣਨਾ ਹੀ ਆ, ਇਹ ਤਾਂ ਠੀਕ ਹੈ, ਆਪਾਂ ਗੱਲ ਕਰ ਲਈ। ਚਲੋ ਸਰ ਦਾ ਕੋਈ ਵਧੀਆ ਜਿਹਾ ਗਾਣਾ ਜਾਂ ਤੁਹਾਡਾ ਕੋਈ ਮੋਸਟ ਫੇਵਰਿਟ Song।
ਤੂੰ ਕਿਆ ਜਾਣੇ ਮੇਰੇ ਯਾਰ, ਹਾਏ ਤੂੰ ਕਿਆ ਜਾਣੇ ਮੇਰੇ ਯਾਰ। ਮੇਰੀ ਆਵਾਜ਼ ਬਹੁਤ ਖਰਾਬ ਹੈ।
ਇਹ ਜੋ ਵੀ ਹੈ, ਬਹੁਤ ਸੋਹਣੀ ਆਵਾਜ਼ ਆ ਰਹੀ ਸੀ। ਬਸ ਤੁਸੀਂ ਸਰ ਨੈਕਸਟ ਟਰੈਕ।
ਪਰਨੀਤੀ ਪਰਨੀਤੀ ਚੋਪੜਾ ਵਾਲਾ ਪੂਰਾ ਗੁਣ ਹੈਗਾ।
ਪੂਰਾ ਗੁਣ ਹੈਗਾ ਹੈ, ਸਾਡੀਆਂ ਪੰਜਾਬੀ ਐਕਟ੍ਰੈਸਸ ਕਿਤੇ ਘੱਟ ਨੇ?
ਨਹੀਂ, ਹੁਣ ਮੈਂ ਇੰਨੇ ਵੱਡੇ ਸਿੰਗਰ ਦੇ ਨਾਲ ਬੈਠੀ, ਮੈਂ ਥੋੜ੍ਹੀ ਜਿਹੀ ਇੱਦਾਂ ਕੌਨਸ਼ੀਅਸ ਹੋ ਰਹੀ ਹਾਂ ਵੀ ਮੇਰਾ ਸੁਰ ਇੱਧਰ ਇੱਧਰ ਹੋ ਰਿਹਾ।
ਓਕੇ, ਸੋ ਫਿਲਮ ਦੀ ਜੇ ਗੱਲ ਕਰੀਏ, ਸੋਸ਼ਲ ਮੈਸੇਜ ਤਾਂ ਸਾਨੂੰ ਪਤਾ ਹੀ ਹੈ ਕਿ ਲਾਈਕ ਐਜੂਕੇਸ਼ਨ ਨਾਲ ਰਿਲੇਟਡ ਹੈ। ਉਸ ਤੋਂ ਇਲਾਵਾ ਤੁਹਾਨੂੰ ਕੀ ਲੱਗਦਾ ਹੋਰ ਕੀ ਚੀਜ਼ ਆ ਜਿਹੜੀ ਲੋਕਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
I think comedy ਰਾਹੀਂ ਨਾ ਕਈ ਵਾਰੀ ਅਸੀਂ ਬਹੁਤ ਸਾਰੀ ਚੀਜ਼ਾਂ ਇੱਕ ਇੰਨੇ ਅੱਛੇ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਹਾਂ ਕਿ ਲੋਕੀ ਉਹਨੂੰ ਸਮਝਦੇ ਵੀ ਨੇ, ਲੋਕੀ ਖੁਸ਼ ਵੀ ਹੁੰਦੇ ਨੇ ਉਹਨੂੰ ਦੇਖ ਕੇ।
ਕਨਵੇ ਵੀ ਕਰ
ਅਤੇ ਉਹੀ ਅਸੀਂ ਕੋਸ਼ਿਸ਼ ਕੀਤੀ ਹੈ, ਇੱਕ ਅੱਛਾ ਸੋਸ਼ਲ ਮੈਸੇਜ, ਇੱਕ ਅੱਛੇ ਟੋਪਿਕ 'ਤੇ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਬਹੁਤ ਚੰਗੇ ਤਰੀਕੇ ਨਾਲ। ਫਤਿਹ ਸਰ ਨੇ ਡਾਇਰੈਕਟ ਕੀਤੀ ਹੈ, ਤਾਜ ਸਰ ਨੇ ਲਿਖੀ ਹੈ। ਸਾਡੇ ਵਿੱਚ ਇੰਨੇ ਐਕਸਪੀਰੀਅੰਸ, ਮਤਲਬ ਮੈਨੂੰ ਮੌਕਾ ਮਿਲਿਆ ਇੰਨੇ ਐਕਸਪੀਰੀਅੰਸਡ ਐਕਟਰਸ ਨਾਲ ਕੰਮ ਕਰਨ ਦਾ, ਪ੍ਰੀਤ ਸਰ ਨੇ, ਰੋਨੀ ਸਰ ਨੇ, ਨਿਰਮਲ ਰਿਸ਼ੀ ਮੈਮ ਨੇ। ਅਤੇ I think ਉਹ ਇੱਕ ਫੁੱਲ ਪੈਕੇਜ ਫਿਲਮ ਹੈ, ਕੰਟੈਂਟ ਹੈ, ਲੋਕੀ ਕੰਟੈਂਟ ਦੇਖਣਾ ਚਾਹੁੰਦੇ ਨੇ। ਅੱਜ ਕੱਲ੍ਹ ਲੋਕੀ ਲੱਭਦੇ ਨੇ ਕਿ ਸਾਨੂੰ ਚੰਗੀ ਫਿਲਮਾਂ ਸਿਨੇਮਾ 'ਚ ਦੇਖਣ ਨੂੰ ਮਿਲਣ, ਇੱਕ ਉੱਦਾਂ ਦੀ ਫਿਲਮ ਹੈ ਅਤੇ ਜ਼ਰੂਰ ਲੋਕਾਂ ਨੂੰ ਜਾ ਕੇ ਤਿੰਨ ਮਈ ਨੂੰ ਦੇਖਣੀ ਚਾਹੀਦੀ ਹੈ ਥੀਏਟਰਸ 'ਚ।
ਸਾਡੀ ਫਿਲਮ ਇੱਕ ਸੋਸ਼ਲ ਮੈਸੇਜ ਦੇ ਨਾਲ ਨਾਲ ਐਂਟਰਟੇਨਿੰਗ ਵੀ ਹੈ।
ਜੀ।
ਇਹਦੇ ਵਿੱਚ ਗੋਲੂ ਮਾਝੇ ਵਾਲਾ ਬੜਾ ਸ਼ਰਾਰਤੀ ਕਿਰਦਾਰ ਆ, ਉਹ ਜਿਹੜਾ ਗੁਰੀ ਆ ਉਹ ਬਹੁਤ ਸ਼ ਸ਼ਰਾਰਤੀ ਕਿਰਦਾਰ ਹੈ। ਅਤੇ ਉਹਨਾਂ ਦੇ ਜਿਹੜਾ ਉਹਨਾਂ ਦੇ ਕਰੈਕਟਰ ਦੇ ਵਿੱਚ ਚੀਜ਼ ਆ, ਉਹ ਜਿਵੇਂ ਮੈਨੂੰ ਯਾਦ ਆ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਅਤੇ ਅਸੀਂ ਸਾਡੇ ਟੀਚਰ ਬਾਰੇ ਕੀ ਸੋਚਦੇ ਹੁੰਦੇ ਸੀਗੇ, ਹੈ ਨਾ, ਬਈ ਉਹ ਦੋਨੋਂ ਉਹਨਾਂ ਨੇ ਅਸੀਂ ਬਹੁਤ ਬਖੂਬੀ ਨਾਲ ਇਹਨੇ ਫਤਿਹ ਹੋਣਾ ਨੇ ਉਹਨੂੰ ਸ਼ੂਟ ਕੀਤਾ, ਤਾਜ ਹੋਣਾ ਨੇ ਲਿਖਿਆ ਅਤੇ ਜੀਵਾ ਜਿਨ੍ਹਾਂ ਨੇ ਡਾਇਲਾਗ ਲਿਖੇ ਆ, ਉਹਨਾਂ ਦੇ ਡਾਇਲਾਗ ਬੜੇ ਪਿਆਰੇ ਲਿਖੇ ਆ ਛੋਟੇ ਬੱਚੇ, ਕਿ ਉਹ ਕੀ ਸੋਚਦੇ ਆ ਟੀਚਰਸ ਬਾਰੇ, ਹੈ ਨਾ, ਉਹ ਤਾਂ ਤੁਹਾਨੂੰ ਦੇਖ ਕੇ ਪਤਾ ਲੱਗੂਗਾ।
ਜਿਹੜੇ ਛੋਟੇ ਬੱਚੇ ਨੇ ਦੋ।
ਅਤੇ ਉਹ ਬੜੇ ਸ਼ਰਾਰਤੀ ਨੇ ਦੋਨੋਂ, ਤੇ ਮਤਲਬ ਇੱਕ ਕਾਮਿਕ ਟਾਈਮਿੰਗ ਉਹਨਾਂ ਦੀ ਬਹੁਤ ਵਧੀਆ ਹੈ।
ਸਰ, ਜਿਵੇਂ ਅੱਜ ਕੱਲ੍ਹ ਪੰਜਾਬੀ ਇੰਡਸਟਰੀ ਦਾ ਗ੍ਰਾਫ ਬਹੁਤ ਉੱਚਾ ਹੁੰਦਾ ਜਾ ਰਿਹਾ, ਜੇ ਗੱਲ ਕਰੀਏ ਦਿਲਜੀਤ ਦੋਸਾਂਝ ਦੀ, ਇੱਕ ਅਲੱਗ ਹੀ ਲੈਵਲ ਤੇ ਪੰਜਾਬੀਅਤ ਨੂੰ ਲੈ ਗਏ ਨੇ, ਲਾਈਕ ਸੋਲਡ ਆਊਟ ਹੋ ਰਹੇ ਨੇ, ਰਿਕਾਰਡ ਟੁੱਟ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਦੋ ਤਿੰਨ ਚੀਜ਼ਾਂ ਨੇ, ਕੋਈ ਵੀ ਆਰਟਿਸਟ ਹੋਵੇ, ਕੋਈ ਵੀ ਕਿੱਤਾ, ਕੋਈ ਵੀ ਕੰਮ ਹੋਵੇ, ਕਈ ਵਾਰੀ ਅਸੀਂ ਬਹੁਤ ਟੈਲੈਂਟਡ ਹੁੰਦੇ ਹਾਂ ਅਤੇ ਬਟ ਬਟ ਸਾਨੂੰ ਮੌਕਾ ਨਹੀਂ ਮਿਲਦਾ, ਸਾਨੂੰ ਪਰਮਾਤਮਾ ਵੱਲੋਂ ਰਹਿਮਤ ਨਹੀਂ ਹੁੰਦੀ।
ਬਿਲਕੁਲ, ਮੌਕਾ ਨਹੀਂ। ਜੀ ਜੀ
ਮੈਨੂੰ ਐਂ ਲੱਗਦਾ ਵੀ ਦਿਲਜੀਤ ਹੁਣਾਂ ਨਾਲ ਮੈਂ ਵੀ ਕੰਮ ਕੀਤਾ ਸੀ ਦੋ ਹਜ਼ਾਰ ਗਿਆਰਾਂ 'ਚ, ਆਸਟ੍ਰੇਲੀਆ ਇਕੱਠੇ ਗਏ ਸੀਗੇ।
ਜੀ
ਉਸ ਸ਼ਖਸ ਦੀ ਇੱਕ ਬੈਸਟ ਚੀਜ਼ ਇਹ ਹੈ ਕਿ ਵੀ ਉਹ ਮਿਹਨਤੀ ਵੀ ਬਹੁਤ ਹੈ ਅਤੇ ਦੂਜਾ ਆਰਟਿਸਟ ਉਹ ਬਾਏ ਬਰਥ ਬਹੁਤ ਹੀ ਕਮਾਲ ਦਾ ਆਰਟਿਸਟ ਹੈ।
ਬਿਲਕੁਲ
ਸੋ ਇਸ ਕਰਕੇ ਅਸੀਂ ਤਾਂ ਕਹਿੰਦੇ ਵੀ ਹਰੇਕ ਵਰਗ ਇਹ ਫਿਲਮ ਨੂੰ ਦੇਖੇ, ਕਿਉਂਕਿ ਸਮਾਜਿਕ ਫਿਲਮਾਂ ਇਸੇ ਕਰਕੇ ਨਹੀਂ ਬਣ ਰਹੀਆਂ ਕਿਉਂਕਿ ਅਸੀਂ ਉਹਨਾਂ ਫਿਲਮਾਂ ਨੂੰ, ਉਹਨਾਂ ਗਾਣਿਆਂ ਨੂੰ ਉਹਨਾਂ ਰਿਸਪੋਂਸ ਨਹੀਂ ਦਿੰਦੇ। ਐਂਟਰਟੇਨਮੈਂਟ ਆਪਣੀ ਜਗ੍ਹਾ ਆ, ਬਟ ਜੇ ਤੁਸੀਂ ਚੰਗਾ ਮਿਊਜ਼ਿਕ ਸੁਣੋਗੇ, ਸਾਡੀ ਅਗਲੀ ਪੀੜ੍ਹੀ ਜਿਹੜੀ ਹੈ। ਇੱਕ ਗੱਲ ਛੋਟੀ ਜਿਹੀ ਹੋਰ ਜੋੜੂੰਗਾ ਵੀ ਅਸੀਂ ਜਿਵੇਂ ਮੈਂ ਨਾ ਘੁੱਗੀ ਭਾਜੀ ਦੀ ਇੱਕ ਗੱਲ ਸੁਣਦਾ ਸੀ, ਹੁਣ ਮੈਨੂੰ ਬਹੁਤ ਵਧੀਆ ਲੱਗੀ। ਉਹ ਕਹਿੰਦੇ ਯਾਰ ਵੀ ਜਦੋਂ ਅਸੀਂ ਮਤਲਬ, ਉਹ ਕਹਿੰਦੇ ਮੇਰੇ ਵਾਈਫ ਮੈਨੂੰ ਪੁੱਛਦੇ ਵੀ ਯਾਰ ਤੂੰ ਹਾਲੇ ਵੀ ਡੈਡੀ ਡੈਡੀ ਮੰਮੀ ਮੰਮੀ ਕਰੀ ਜਾਂਦਾ ਅਤੇ <clears throat> ਬਈ ਵੀ ਸਾਡੇ ਬੱਚੇ ਕਿਉਂ ਨਹੀਂ ਕਰਦੇ? ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਸਾਡੇ ਬਨੇਰਿਆਂ 'ਤੇ ਵੱਜਦੇ ਸੀ ਗਾਣੇ, ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ, ਫਿਰ ਜਾਂ ਹੁੰਦਾ ਸੀ ਛੇਤੀ ਕਰ ਸਰਵਣ ਬੱਚਾ ਪਾਣੀ ਪਿਲਾ ਦੇ ਓਏ।
ਬਿਲਕੁਲ ਬਿਲਕੁਲ
ਸੋ ਉਹ ਸਾਡੇ ਬੈਕ ਆਫ the mind ਚੱਲੀ ਜਾਂਦਾ ਹੈ ਕਿ ਵੀ ਸਾਡੇ ਪੇਰੈਂਟਸ ਦੀ ਕੀ ਇੰਪੋਰਟੈਂਸ ਆ ਸਾਡੇ ਲਈ।
ਚੱਲਦੇ ਰਹਿੰਦੇ ਇੰਪੋਰਟੈਂਟ।
ਸੋ ਅੱਜ ਕੱਲ੍ਹ ਜਿਹੜੇ ਗਾਣੇ ਚੱਲ ਰਹੇ ਨੇ ਉਹ ਬੱਚੇ ਸੁਣਦੇ ਆ ਕਿ ਮਤਲਬ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਮੈਂ ਝੁਕਦਾ ਨਹੀਂ, ਮੈਂ ਮਤਲਬ ਹੈ ਨਾ ਮੈਂ ਡੱਬ 'ਚ ਹਥਿਆਰ ਰੱਖਦਾ ਇਹ, ਅਤੇ ਬੱਚੇ ਉਹੀ ਚੀਜ਼ ਨੂੰ ਅਡੋਪਟ ਕਰਦੇ ਆ।
ਹਾਂ, ਝੁਕਦਾ ਨਹੀਂ, ਬਿਲਕੁਲ। ਸੋ ਮੈਮ, ਤੁਸੀਂ ਕੀ ਕਹਿਣਾ ਚਾਹੋਗੇ Ludhiana Live ਦੇਖ ਰਹੇ ਵਿਊਅਰਸ?
ਮੈਂ ਬਸ ਆਹੀ ਕਹਿਣਾ ਚਾਹੂੰਗੀ ਕਿ ਇੱਕ ਫਿਲਮ ਰਾਹੀਂ ਅਸੀਂ ਕੋਸ਼ਿਸ਼ ਕੀਤੀ ਹੈ। ਮੈਨੂੰ ਲੱਗਦਾ ਕਿ ਸਿਨੇਮਾ ਇੱਕ ਇੱਦਾਂ ਦੀ ਚੀਜ਼ ਹੈ ਜੋ ਬਹੁਤ ਲੋਕਾਂ ਨੂੰ ਇਨਫਲੂਐਂਸ ਕਰਦੀ ਹੈ। ਜਿੱਦਾਂ ਸਰ ਨੇ ਕਿਹਾ ਕਿ ਸਿਰਫ ਐਂਟਰਟੇਨਮੈਂਟ ਲਈ ਨਹੀਂ, ਇੱਦਾਂ ਦੇ ਟੋਪਿਕਸ ਨੂੰ ਦਿਖਾਉਣ ਵਾਸਤੇ ਵੀ, ਲੋਕਾਂ ਵਿੱਚ ਅਵੇਅਰਨੈਸ ਜਗਾਉਣ ਵਾਸਤੇ ਵੀ ਸਿਨੇਮਾ ਨੂੰ ਯੂਜ਼ ਕੀਤਾ ਜਾ ਸਕਦਾ। ਅਤੇ ਅਸੀਂ ਬਸ ਆਹੀ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਛੋਟੀ ਜਿਹੀ ਕੋਸ਼ਿਸ਼ ਹੈ ਉਹਨੂੰ ਸਰਾਹਿਆ ਜਾਵੇ, ਲੋਕ ਜਾ ਕੇ ਫਿਲਮ ਦੇਖਣ, ਤਾਂ ਕਿ ਜਿਹੜੇ ਸਾਡੇ ਫਿਲਮ ਮੇਕਰਸ ਐਜ਼ ਐਨ ਆਰਟਿਸਟ ਸਾਨੂੰ ਮੋਟੀਵੇਸ਼ਨ ਮਿਲੇ ਕਿ ਅਸੀਂ ਇੱਦਾਂ ਦੀ ਹੋਰ ਫਿਲਮਾਂ 'ਤੇ ਕੰਮ ਕਰੀਏ। ਅਤੇ I hope ਲੋਕ ਜਾਣਗੇ, ਜ਼ਿਆਦਾ ਤੋਂ ਜ਼ਿਆਦਾ ਲੋਕ ਤਿੰਨ ਮਈ ਨੂੰ ਪਿੰਡ ਵਾਲਾ ਸਕੂਲ ਦੇਖਣ।
ਸੋ ਦੇਰ ਕਿਸ ਗੱਲ ਦੀ, ਤਿੰਨ ਮਈ ਨੂੰ ਫਿਲਮ ਆ ਰਹੀ ਹੈ ਪਿੰਡ ਵਾਲਾ ਸਕੂਲ। ਜੇਕਰ ਤੁਸੀਂ ਵੀ ਆਪਣੀਆਂ ਸਕੂਲ ਦੀਆਂ ਯਾਦਾਂ ਨੂੰ ਤਾਜ਼ਾ ਕਰਨਾ ਚਾਹੁੰਦੇ ਹੋ, ਸਕੂਲ ਦੇ ਜਿਹੜਾ ਐਟਮੋਸਫੇਅਰ, ਪਿੰਡਾਂ ਦੇ ਵਿੱਚ ਕੀ ਮਾਹੌਲ ਹੁੰਦਾ ਹੈ, ਅੱਜ ਕੱਲ੍ਹ ਦੀ ਐਜੂਕੇਸ਼ਨ ਦਾ ਕੀ ਹਾਲ ਹੋਇਆ ਪਿਆ ਦੇਖਣਾ ਚਾਹੁੰਦੇ ਹੋ, ਤਿੰਨ ਮਈ ਨੂੰ ਦੇਖਣਾ ਨਾ ਭੁੱਲੋ ਪਿੰਡ ਵਾਲਾ ਸਕੂਲ। ਸੋ <laughs> ਜੀ।